ਸਤਿ ਸ਼੍ਰੀ ਅਕਾਲ ਤੇ ਜੈ ਸਾਈਂ ਜੀ ਦੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer ਤੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਜਿਹੜਾ ਕਿੱਸਾ ਸਾਂਝਾ ਕਰਨਾ ਜੀ, ਉਹ ਕਿੱਸਾ ਸਾਈਂ ਵਿੱਕੀ ਸ਼ਾਹ ਸਰਕਾਰ ਦਾ, ਸਾਈਂ ਲਾਡੀ ਸ਼ਾਹ ਸਰਕਾਰ ਦਾ। ਬਹੁਤ ਲੋਕਾਂ ਦੇ ਦਿਲਾਂ ਦੇ ਵਿੱਚ ਇਹ ਸਵਾਲ ਸੀ ਜਿਹੜੇ ਮੈਨੂੰ ਵੀ ਅਕਸਰ ਕਈ ਵਾਰੀ ਪੁੱਛੇ ਗਏ ਨੇ ਕਿ ਵਿੱਕੀ ਸਾਈਂ ਜੀ ਨੂੰ ਕਦੇ ਵੀ ਲਾਡੀ ਸਾਈਂ ਜੀ ਦੇ ਨਾਲ ਨਹੀਂ ਦੇਖਿਆ, ਵਿੱਕੀ ਸਾਈਂ ਜੀ ਨੂੰ ਕਦੇ ਉਸ ਦਰਬਾਰ 'ਚ ਨਹੀਂ ਦੇਖਿਆ। ਸੋ ਅੱਜ ਮੈਂ ਇਹ ਵੀਡੀਓ ਇਸੇ ਕਰਕੇ ਬਣਾ ਰਿਹਾ ਹਾਂ ਕਿਉਂਕਿ ਕੱਲ ਮੈਂ ਵਿੱਕੀ ਸਾਈਂ ਜੀ ਦੀ ਇੱਕ ਵੀਡੀਓ ਦੇਖੀ, ਉਹਦੇ ਵਿੱਚ ਵਿੱਕੀ ਸਾਈਂ ਜੀ ਨੇ ਆਪਣੀ ਜ਼ੁਬਾਨੀ ਇਹ ਗੱਲ ਕਹੀ ਆ। ਕਹਿੰਦੇ ਕਿ ਮੈਂ ਲਾਡੀ ਸਾਈਂ ਜੀ ਦਾ ਪਿਆਰ ਵੀ ਬਹੁਤ ਲਿਆ ਆ ਤੇ ਉਹਨਾਂ ਤੋਂ ਕੁੱਟ ਵੀ ਬਹੁਤ ਖਾਧੀ ਆ, ਕਿ ਲੋਕਾਂ ਨੂੰ ਇਸ ਗੱਲ ਦਾ ਨਹੀਂ ਪਤਾ। ਉਹਦਾ ਰੀਜ਼ਨ ਕੀ ਆ? ਕਹਿੰਦੇ ਸਾਈਂ ਲਾਡੀ ਸ਼ਾਹ ਸਰਕਾਰ ਨੇ BAN ਕੀਤਾ ਹੋਇਆ ਸੀ ਕਹਿੰਦੇ ਸਾਨੂੰ। ਕਹਿੰਦੇ ਸਾਈਂ ਜੀ ਵਿੱਕੀ ਸਾਈਂ ਜੀ ਨੂੰ ਇਹ ਕਹਿੰਦੇ ਹੁੰਦੇ ਸੀ ਕਿ ਮੁੱਠੀ ਬੰਦ ਹੈ ਤਾਂ ਲਾਖ ਕੀ, ਅਗਰ ਖੁੱਲ ਗਈ ਤਾਂ ਰਾਖ ਕੀ। ਕਹਿੰਦੇ ਜਦ ਤੱਕ ਪਿਓ ਆ ਉਦੋਂ ਤੱਕ ਮੁੰਡਾ ਪੱਗ ਨਹੀਂ ਬੰਨ੍ਹ ਸਕਦਾ। ਤਾਂ ਵਿੱਕੀ ਸਾਈਂ ਜੀ ਕਹਿੰਦੇ ਕਿ ਲਾਡੀ ਸਾਈਂ ਜੀ ਮੈਨੂੰ ਇਹ ਸਮਝਾਉਂਦੇ ਹੁੰਦੇ ਸੀ ਕਿ ਜਦ ਤੱਕ ਅਸੀਂ ਆ ਨਾ, ਤੂੰ ਕੋਈ ਵੀ ਇਦਾਂ ਦਾ ਕੰਮ ਨਹੀਂ ਕਰਨਾ, ਕਿਸੇ ਨੂੰ ਲੈਚੀ ਨਹੀਂ ਦੇਣੀ, ਕਿਸੇ ਨੂੰ ਕੋਈ ਵੀ ਸਮਾਨ ਨਹੀਂ ਦੇਣਾ, ਤੂੰ ਸਿਰਫ ਦੁਕਾਨ ਤੇ ਬੈਠਿਆ ਕਰ ਤਾਂ ਕਿ ਦੇਖਣ ਵਾਲਿਆਂ ਨੂੰ ਇਹ ਲੱਗੇ ਕਿ ਇਹ ਲਾਲਿਆਂ ਦਾ ਮੁੰਡਾ ਆ, ਕਿ ਦੁਕਾਨ ਸਾਂਭਦਾ ਆ, ਤੇ ਤੂੰ ਸਾਨੂੰ ਮਿਲਣ ਕਦੇ ਨਹੀਂ ਆਉਣਾ, ਤੈਨੂੰ ਮਿਲਣ ਅਸੀਂ ਆਇਆ ਕਰਾਂਗੇ। ਤਾਂ ਵਿੱਕੀ ਸਾਈਂ ਜੀ ਕਹਿੰਦੇ ਕਿ ਲਾਡੀ ਸਾਈਂ ਜੀ ਮੈਨੂੰ ਆਪ ਮਿਲਣ ਆਉਂਦੇ ਹੁੰਦੇ ਸੀ ਦੁਕਾਨ ਤੇ ਦੋ ਹਜ਼ਾਰ ਸੱਤ ਤੋਂ ਪਹਿਲਾਂ। ਸੋ ਇਹ ਰੀਜ਼ਨ ਆ ਕਿ ਵਿੱਕੀ ਸਾਈਂ ਜੀ ਨੂੰ ਕਦੇ ਵੀ ਲਾਡੀ ਸਾਈਂ ਜੀ ਦੇ ਨਾਲ ਨਹੀਂ ਦੇਖਿਆ ਜਾਂ ਦਰਬਾਰ 'ਚ ਨਹੀਂ ਦੇਖਿਆ, ਕਿਉਂਕਿ ਸਾਈਂ ਜੀ ਦੇ ਬਚਨ ਸੀਗੇ ਪਹਿਲਾਂ ਹੀ ਕਿ ਤੂੰ ਨਹੀਂ ਆਉਣਾ, ਅਸੀਂ ਆਵਾਂਗੇ। ਤੇ ਸਾਈਂ ਵਿੱਕੀ ਸ਼ਾਹ ਸਰਕਾਰ ਕਹਿੰਦੇ ਕਿ ਜਦੋਂ ਉਹਨਾਂ ਨੇ ਇੰਨੀਆਂ ਗੱਲਾਂ ਕਹੀਆਂ, ਉਹ ਕਹਿੰਦੇ ਕਿ ਜਦੋਂ ਤੇਰਾ ਟਾਈਮ ਆਇਆ ਨਾ, ਉਦੋਂ ਬਾਜਿਆਂ ਦੇ ਨਾਲ ਤੈਨੂੰ ਆਪ ਹੀ ਪਤਾ ਲੱਗ ਜਾਣਾ ਜਦੋਂ ਤੂੰ ਆਏਂਗਾ ਬਾਜਿਆਂ ਦੇ ਨਾਲ। ਸੋ ਸਾਈਂ ਵਿੱਕੀ ਸ਼ਾਹ ਸਰਕਾਰ ਨੂੰ ਆਪਾਂ ਸਾਰੇ ਪਿਆਰ ਕਰਦੇ ਹਾਂ, ਉਹਨਾਂ ਦੇ ਦਰਸ਼ਨ ਵੀ ਕੀਤੇ ਹੋਏ ਆ। ਸੋ ਜਦੋਂ ਉਹਨਾਂ ਦਾ ਟਾਈਮ ਆਇਆ ਤਾਂ ਸਾਰੇ ਪਾਸੇ ਸਾਰੀ ਦੁਨੀਆ ਨੂੰ ਪਤਾ ਸੀ ਕਿ ਸਾਈਂ ਵਿੱਕੀ ਸ਼ਾਹ ਸਰਕਾਰ ਨੇ। ਸੋ ਕਿਰਪਾ ਫਕੀਰਾਂ ਦੀ ਇਦਾਂ ਹੀ ਤੁਹਾਡੇ ਤੇ, ਮੇਰੇ ਤੇ, ਸਾਰਿਆਂ ਦੇ, ਉਹਨਾਂ ਨੂੰ ਪਿਆਰ ਕਰਨ ਵਾਲਿਆਂ ਤੇ ਬਣੀ ਰਹੇ। ਸੋ ਵੀਡੀਓ ਜੇ ਚੰਗੀ ਲੱਗੀ ਤਾਂ ਜਰੂਰ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰਨਾ ਨਾ ਭੁੱਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਜੀ। ਜੈ ਸਾਈਂ ਜੀ ਦੀ।